1988 ਵਿੱਚ ਉਮੇਸ਼ ਚਾਵਲਾ ਤੇ ਸੁਨੀਲਾ ਚਾਵਲਾ ਇੰਡੀਆ ਦੇ ਦਿੱਲੀ ਸ਼ਹਿਰ ਤੋਂ ਸਾਊਥ ਆਸਟ੍ਰੇਲੀਆ ਦੇ ਪੋਰਟ ਲਿੰਕਨ ਮੂਵ ਹੁੰਦੇ ਆ ਤੇ ਇਹਨਾਂ ਨਾਲ ਹੁੰਦਾ ਵਾ ਇਹਨਾਂ ਦਾ 1 ਸਾਲ ਦਾ ਮੁੰਡਾ ਤਰੰਗ ਚਾਵਲਾ, ਜਿਹਦਾ ਜਨਮ ਇੰਡੀਆ ਵਿੱਚ ਹੀ ਹੋਇਆ ਹੁੰਦਾ। ਪੋਰਟ ਲਿੰਕਨ ਸ਼ਹਿਰ ਸਾਊਥ ਆਸਟ੍ਰੇਲੀਆ ਦੀ ਰਾਜਧਾਨੀ ਐਡੀਲੇਡ ਸ਼ਹਿਰ ਤੋਂ 600 ਕਿਲੋਮੀਟਰ ਦੀ ਦੂਰੀ ਤੇ ਪੈਂਦਾ ਤੇ ਇਹ ਆਪਣੀ ਸੀ ਫੂਡ ਇੰਡਸਟਰੀ ਲਈ ਜਾਣਿਆ ਜਾਂਦਾ। ਤੇ ਇਹ ਸ਼ਹਿਰ ਦੇ ਵਿੱਚ 12ਵੀਂ ਤੋਂ ਬਾਅਦ ਬੱਚਿਆਂ ਨੂੰ ਉੱਚ ਸਿੱਖਿਆ ਪ੍ਰਾਪਤ ਕਰਨ ਲਈ ਐਡੀਲੇਡ ਜਾਣਾ ਪੈਂਦਾ। ਹੁਣ ਚਾਵਲਾ ਫੈਮਿਲੀ ਇੰਡੀਆ ਦੇ ਦਿੱਲੀ ਸ਼ਹਿਰ ਤੋਂ ਆਈ ਹੁੰਦੀ ਹੈ, ਜੋ ਕਿ ਬਹੁਤ ਤੇਜ਼ ਰਫ਼ਤਾਰ ਤੇ ਹੱਲੇ ਗੁੱਲੇ ਵਾਲਾ ਸ਼ਹਿਰ ਆ, ਪਰ ਪੋਰਟ ਲਿੰਕਨ ਇੱਕ ਬਹੁਤ ਹੀ ਸ਼ਾਂਤ ਤੇ ਲੇਡ ਬੈਕ ਟਾਊਨ ਆ ਤੇ ਉਹਨਾਂ ਨੂੰ ਰੀਅਲਾਈਜ਼ ਹੁੰਦਾ ਵਾ ਕਿ ਪੋਰਟ ਲਿੰਕਨ ਵਿੱਚ ਰਹਿ ਕੇ ਉਹ ਆਪਣੇ ਬੱਚਿਆਂ ਨੂੰ ਵਧੀਆ ਫਿਊਚਰ ਨਹੀਂ ਦੇ ਸਕਦੇ, ਜਿਸ ਕਰਕੇ ਸੁਨੀਲਾ ਚਾਵਲਾ ਤੇ ਉਮੇਸ਼ ਚਾਵਲਾ 1990 ਵਿੱਚ ਮੈਲਬਨ ਮੂਵ ਹੋਣ ਦਾ ਫੈਸਲਾ ਕਰਦੇ ਆ। ਮੈਲਬਨ ਆ ਕੇ ਉਮੇਸ਼ ਚਾਵਲਾ ਨੂੰ ਇੱਕ ਇੰਜੀਨੀਅਰ ਦੀ ਜੌਬ ਮਿਲ ਜਾਂਦੀ ਆ ਤੇ ਸੁਨੀਲਾ ਚਾਵਲਾ ਇੱਕ ਕੰਪਿਊਟਰ ਪ੍ਰੋਗਰਾਮਰ ਦੀ ਜੌਬ ਲੱਭ ਲੈਂਦੀ ਆ। ਪਰ ਕਿਸੇ ਵੀ ਨਵੇਂ ਇਮੀਗ੍ਰੈਂਟ ਵਾਂਗੂ ਇਹ ਵੀ ਦੋ ਦੋ ਜੌਬਾਂ ਕਰਕੇ ਆਪਣੇ ਪਰਿਵਾਰ ਨੂੰ ਸੈੱਟ ਕਰਨ ਵਿੱਚ ਲੱਗ ਜਾਂਦੇ ਆ। ਤੇ ਮੈਲਬਨ ਆਉਣ ਦੇ 1 ਸਾਲ ਬਾਅਦ ਇਹਨਾਂ ਘਰ ਇੱਕ ਕੁੜੀ ਜਨਮ ਲੈਂਦੀ ਆ ਤੇ ਉਹਦਾ ਨਾਮ ਰੱਖਿਆ ਜਾਂਦਾ ਵਾ ਨਿਕਿਤਾ। ਹੁਣ ਇਹਨੂੰ ਕਿਸਮਤ ਸਮਝ ਲਓ ਜਾਂ ਕੁਝ ਹੋਰ, ਬੱਚਿਆਂ ਲਈ ਵਧੀਆ ਸੁੱਖ ਸਹੂਲਤਾਂ ਲੱਭਦੇ ਲੱਭਦੇ ਚਾਵਲਾ ਫੈਮਿਲੀ ਦੀ ਕਿਸਮਤ ਉਹਨਾਂ ਨੂੰ ਮੈਲਬਨ ਲੈ ਆਉਂਦੀ ਆ। ਤੇ ਚਾਵਲਾ ਫੈਮਿਲੀ ਵਾਂਗੂ ਹੀ 16 ਸਾਲਾਂ ਬਾਅਦ 2006 ਦੇ ਵਿੱਚ ਇੱਕ ਵਧੀਆ ਫਿਊਚਰ ਦੀ ਭਾਲ ਦੇ ਵਿੱਚ ਆਸਟ੍ਰੇਲੀਆ ਸਟੂਡੈਂਟ ਵੀਜ਼ੇ ਤੇ ਆਉਂਦਾ ਵਾ ਪਰਮਿੰਦਰ ਸਿੰਘ। ਤੇ ਇਹੀ ਪਰਮਿੰਦਰ ਸਿੰਘ 9 ਸਾਲਾਂ ਬਾਅਦ 9 ਜਨਵਰੀ 2015 ਨੂੰ ਤੜਕੇ 1:30 ਵਜੇ ਸੁੱਤੀ ਪਈ NIkita Chawla ਨੂੰ ਇੱਕ ਮੀਟ ਵੱਢਣ ਵਾਲੇ ਛੁਰੇ ਦੇ ਨਾਲ ਕਤਲ ਕਰ ਦਿੰਦਾ ਹੈ। ਤੇ ਕਤਲ ਤੋਂ ਬਾਅਦ ਉਹਦੇ ਵੱਲੋਂ ਕੀਤੀ ਗਈ ਇੱਕ ਫੋਨ ਕਾਲ ਅਗਲੇ ਦਿਨ ਸਾਰੇ ਆਸਟ੍ਰੇਲੀਆ ਵਿੱਚ ਨਿਊਜ਼ ਹੈਡਲਾਈਨ ਬਣਦੀ ਆ, ਜਿਹਨੂੰ ਸੁਣ ਕੇ ਲੋਕਾਂ ਦੇ ਹੋਸ਼ ਉੱਡ ਜਾਂਦੇ ਆ।
So what do you need the police to do tonight?
Oh, well, you're going to come and collect the dead body?
What do you mean collect the dead body?
I killed her.
What's her name?
NIkita Chawla.
NIkita Chawla ਜਦੋਂ 1991 ਵਿੱਚ ਪੈਦਾ ਹੁੰਦੀ ਆ ਤੇ ਉਹਦਾ ਇਸ ਦੁਨੀਆ ਵਿੱਚ welcome ਕਰਨ ਦੇ ਲਈ ਉਹਦੀ ਫੈਮਿਲੀ ਦੇ ਕਈ ਮੈਂਬਰ ਇੰਡੀਆ ਤੋਂ ਮੈਲਬਨ ਆਉਂਦੇ ਆ। ਇੱਥੋਂ ਹਿਸਾਬ ਲਾਇਆ ਜਾ ਸਕਦਾ ਵਾ ਕਿ ਉਹ ਆਪਣੀ ਫੈਮਿਲੀ ਵਿੱਚ ਕਿੰਨੀ ਸਪੈਸ਼ਲ ਸੀ। ਤੇ ਜਿਸ ਸਾਲ NIkita Chawla ਪੈਦਾ ਹੁੰਦੀ ਆ, ਉਸੇ ਸਾਲ ਹੀ ਚਾਵਲਾ ਫੈਮਿਲੀ ਮੈਲਬਨ ਦੇ ਹੈਂਪਟਨ ਪਾਰਕ ਦੇ ਵਿੱਚ ਆਪਣਾ ਪਹਿਲਾ ਫੈਮਿਲੀ ਹੋਮ ਖਰੀਦਦੀ ਆ। NIkita Chawla ਨੂੰ ਛੋਟੇ ਹੁੰਦੇ ਤੋਂ ਹੀ ਨੱਚਣ ਗਾਉਣ ਦਾ ਸ਼ੌਂਕ ਹੁੰਦਾ ਤੇ 6-7 ਸਾਲ ਦੀ ਉਮਰ ਦੇ ਵਿੱਚ ਹੀ ਉਹਨੇ ਮੋਹਿਨੀ ਅੱਤਮ ਨਾਮ ਦਾ ਇੱਕ ਬਹੁਤ ਹੀ ਮੁਸ਼ਕਲ ਇੰਡੀਅਨ ਕਲਾਸੀਕਲ ਡਾਂਸ ਸਿੱਖ ਲਿਆ ਤੇ ਮੈਲਬਨ ਵਿੱਚ ਹੋਣ ਵਾਲੇ ਇੰਡੀਅਨ ਮੇਲਿਆਂ ਵਿੱਚ ਵੀ ਉਹਨੂੰ ਡਾਂਸ ਕਰਦੇ ਵੇਖਿਆ ਜਾ ਸਕਦਾ ਸੀ। 1998 ਵਿੱਚ ਸਾਰੀ ਫੈਮਿਲੀ ਹੈਂਪਟਨ ਪਾਰਕ ਤੋਂ ਬੈਂਟਲੀ ਈਸਟ ਮੂਵ ਹੋ ਜਾਂਦੀ ਆ, ਜਿੱਥੇ ਨਿਕਿਤਾ ਦੀ ਪ੍ਰਾਇਮਰੀ ਸਕੂਲ ਦੀ ਪੜ੍ਹਾਈ ਸ਼ੁਰੂ ਹੁੰਦੀ ਆ। ਨਿਕਿਤਾ ਦੇ ਵੱਡੇ ਭਰਾ ਤਰੰਗ ਚਾਵਲਾ ਨੂੰ ਇੱਕ ਸਰਕਾਰੀ ਸਕੂਲ ਵਿੱਚ ਪੜ੍ਹਾਇਆ ਜਾਂਦਾ ਵਾ, ਪਰ NIkita Chawla ਨੂੰ 2004 ਵਿੱਚ 7ਵੀਂ ਕਲਾਸ ਤੋਂ ਹੀ ਇੱਕ ਪ੍ਰਾਈਵੇਟ ਸਕੂਲ ਵਿੱਚ ਪਾ ਦਿੱਤਾ ਜਾਂਦਾ ਵਾ। ਤੇ ਆਪਣੀ ਕੁੜੀ ਨੂੰ ਇਸ ਬਹੁਤ ਹੀ ਮਹਿੰਗੇ ਪ੍ਰਾਈਵੇਟ ਸਕੂਲ ਵਿੱਚ ਘੱਲਣ ਦੇ ਲਈ ਸੁਨੀਲਾ ਚਾਵਲਾ ਤੇ ਉਮੇਸ਼ ਚਾਵਲਾ ਦਿਨ ਰਾਤ ਮਿਹਨਤ ਕਰਕੇ ਪੈਸੇ ਇਕੱਠੇ ਕਰਦੇ ਆ। ਤੇ ਅੱਜ ਦੇ ਮੁਕਾਬਲੇ 20 ਸਾਲ ਪਹਿਲਾਂ ਆਸਟ੍ਰੇਲੀਆ ਦਾ ਮਾਹੌਲ ਬਿਲਕੁਲ ਹੀ ਅਲੱਗ ਹੁੰਦਾ ਸੀ ਤੇ ਇੰਡੀਅਨ ਹੋਣ ਕਰਕੇ NIkita Chawla ਸਕੂਲ ਵਿੱਚ ਬਾਕੀ ਬੱਚਿਆਂ ਤੋਂ ਅਲੱਗ ਦਿਸਦੀ ਸੀ, ਜਿਹਦੇ ਕਰਕੇ ਉਹਨੂੰ ਸਕੂਲ ਦੇ ਵਿੱਚ ਰੇਸਿਜ਼ਮ ਤੇ ਬੁਲਿੰਗ ਦਾ ਸਾਹਮਣਾ ਕਰਨਾ ਪਿਆ। ਤੇ ਇਸ ਪ੍ਰਾਈਵੇਟ ਸਕੂਲ ਦੇ ਵਿੱਚ ਬਿਤਾਏ 4-5 ਸਾਲ ਉਹਦੇ ਆਤਮ ਸਨਮਾਨ ਤੇ ਆਤਮ ਵਿਸ਼ਵਾਸ ਨੂੰ ਬਹੁਤ ਹੀ ਜ਼ਿਆਦਾ ਡਾਊਨ ਕਰ ਦਿੰਦੇ ਆ। ਤੇ ਇਹੀ ਲੋ ਸੈਲਫ ਐਸਟੀਮ ਤੇ ਲੋ ਕੌਨਫੀਡੈਂਸ ਨਿਕਿਤਾ ਚਾਵਲਾ ਲਈ ਅੱਗੇ ਚੱਲ ਕੇ ਉਹਦੀ ਲਾਈਫ ਵਿੱਚ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਪੈਦਾ ਕਰਦੇ ਆ। ਐਕਟਿੰਗ ਤੇ ਡਾਂਸ ਵਿੱਚ ਇੰਟਰਸਟ ਹੋਣ ਕਰਕੇ 2009 ਵਿੱਚ ਜਦੋਂ ਨਿਕਿਤਾ 12ਵੀਂ ਪਾਸ ਕਰਦੀ ਆ ਤੇ ਉਹਦੇ ਸਭ ਤੋਂ ਵਧੀਆ ਨੰਬਰ ਆਉਂਦੇ ਆ ਥੀਏਟਰ ਸਟੱਡੀਜ਼ ਦੇ ਵਿੱਚ। ਪਰ 2010 ਦੇ ਵਿੱਚ ਜਦੋਂ ਉਹ ਯੂਨੀਵਰਸਿਟੀ ਜਾਂਦੀ ਆ ਤੇ ਉਹ ਅਕਾਊਂਟਿੰਗ ਦੀ ਪੜ੍ਹਾਈ ਚੂਜ਼ ਕਰਦੀ ਆ ਤੇ ਉਹਦਾ ਅਕਾਊਂਟਿੰਗ ਦੇ ਵਿੱਚ ਬਿਲਕੁਲ ਵੀ ਇੰਟਰਸਟ ਨਹੀਂ ਹੁੰਦਾ, ਜਿਸ ਕਰਕੇ ਉਹ ਆਪਣੀ ਡਿਗਰੀ ਬਦਲ ਕੇ ਪਰਫਾਰਮਿੰਗ ਆਰਟਸ ਕਰ ਲੈਂਦੀ ਆ। ਨਿਕਿਤਾ ਚਾਵਲਾ ਬਾਰੇ ਉਹਦੇ ਘਰ ਦੇ ਦੱਸਦੇ ਆ ਕਿ ਉਹ ਬਹੁਤ ਹੀ ਲਾਡਲੀ ਸੀ ਤੇ ਘਰ ਦੇ ਸਾਰੇ ਮੈਂਬਰ ਉਹਨੂੰ ਬਹੁਤ ਜ਼ਿਆਦਾ ਪ੍ਰੋਟੈਕਟ ਕਰਦੇ ਸੀ ਤੇ ਸਕੂਲ ਵਿੱਚ ਹੋਈ ਬੁਲਿੰਗ ਕਰਕੇ ਉਹ ਆਪਣੇ ਲੋ ਕੌਨਫੀਡੈਂਸ ਤੇ ਲੋ ਸੈਲਫ ਐਸਟੀਮ ਦੀ ਭਰਪਾਈ ਕਰਨ ਦੇ ਲਈ ਆਪਣੇ ਰਸਤੇ ਵਿੱਚੋਂ ਬਾਹਰ ਜਾ ਕੇ ਲੋਕਾਂ ਦੀ ਹੈਲਪ ਕਰਦੀ ਸੀ। ਹੁਣ ਸਾਲ ਹੀ 2011 ਤੇ ਪੁਲਿਸ ਦੀ ਰਿਪੋਰਟ ਦੇ ਮੁਤਾਬਕ ਇਹੀ ਪਹਿਲਾ ਸਾਲ ਹੀ ਜਦੋਂ ਪਰਮਿੰਦਰ ਸਿੰਘ ਤੇ ਨਿਕਿਤਾ ਚਾਵਲਾ ਦੀ ਮੁਲਾਕਾਤ ਹੁੰਦੀ ਆ। ਇਸ ਟਾਈਮ ਨਿਕਿਤਾ ਚਾਵਲਾ ਹੁੰਦੀ ਹੈ 20 ਸਾਲ ਦੀ ਤੇ ਪਰਮਿੰਦਰ ਸਿੰਘ ਹੁੰਦਾ ਵਾ 26 ਸਾਲਾਂ ਦਾ। ਜਿੱਥੋਂ ਤੱਕ ਮੈਨੂੰ ਲੱਗਦਾ ਵਾ, ਜਦੋਂ ਨਿਕਿਤਾ ਚਾਵਲਾ ਯੂਨੀਵਰਸਿਟੀ ਵਿੱਚ ਪੜ੍ਹਨ ਗਈ ਤੇ ਉਹ ਆਪਣੇ ਘਰਦਿਆਂ ਨਾਲੋਂ ਅਲੱਗ ਹੋ ਕੇ ਕਿਤੇ ਅਪਾਰਟਮੈਂਟ ਵਿੱਚ ਰਹਿਣਾ ਸ਼ੁਰੂ ਕਰ ਦਿੰਦੀ ਆ ਤੇ ਜਦੋਂ ਉਹਦੀ ਮੁਲਾਕਾਤ ਪਰਮਿੰਦਰ ਸਿੰਘ ਨਾਲ ਹੁੰਦੀ ਆ ਤੇ ਪਰਮਿੰਦਰ ਸਿੰਘ ਵੀ ਉਹਦੇ ਨਾਲ ਇਸੇ ਹੀ ਅਪਾਰਟਮੈਂਟ ਵਿੱਚ ਮੂਵ ਹੋ ਜਾਂਦਾ। ਤੇ ਸ਼ੁਰੂਆਤ ਵਿੱਚ ਨਿਕਿਤਾ ਚਾਵਲਾ ਪਰਮਿੰਦਰ ਸਿੰਘ ਬਾਰੇ ਆਪਣੇ ਘਰਦਿਆਂ ਨੂੰ ਕੋਈ ਗੱਲ ਨਹੀਂ ਦੱਸਦੀ ਤੇ ਉਹਦੇ ਘਰਦਿਆਂ ਨੂੰ ਇਹ ਲੱਗਦਾ ਸੀ ਕਿ ਉਹ ਅਪਾਰਟਮੈਂਟ ਵਿੱਚ ਇਕੱਲੀ ਰਹਿੰਦੀ ਆ ਜਾਂ ਕਿਸੇ ਫਰੈਂਡ ਦੇ ਨਾਲ ਰਹਿੰਦੀ ਆ, ਕਿਉਂਕਿ ਪੁਲਿਸ ਰਿਪੋਰਟ ਦੱਸਦੀ ਆ ਕਿ 2011 ਦੇ ਵਿੱਚ ਪਰਮਿੰਦਰ ਸਿੰਘ ਆਸਟ੍ਰੇਲੀਆ ਦੇ ਵਿੱਚ ਬ੍ਰਿਜਿੰਗ ਵੀਜ਼ੇ ਉੱਤੇ ਰਹਿੰਦਾ ਸੀ ਤੇ ਉਹਦੇ ਕੋਲ PR ਹੋਣ ਦਾ ਇੱਕੋ ਇੱਕ ਤਰੀਕਾ ਹੈਗਾ ਸੀ, ਕਿਸੇ ਪੱਕੀ ਕੁੜੀ ਦੇ ਨਾਲ ਵਿਆਹ ਕਰਵਾ ਕੇ। ਫਰਵਰੀ 2011 ਦੇ ਵਿੱਚ ਪਰਮਿੰਦਰ ਸਿੰਘ ਦੀ ਨਿਕਿਤਾ ਚਾਵਲਾ ਨਾਲ ਮੁਲਾਕਾਤ ਹੁੰਦੀ ਆ ਤੇ ਦਸੰਬਰ 2011 ਦੇ ਵਿੱਚ ਇਹਨਾਂ ਦੋਵਾਂ ਵੱਲੋਂ ਆਪਣੇ ਘਰਦਿਆਂ ਨੂੰ ਬਿਨਾਂ ਦੱਸੇ ਵਿਆਹ ਕਰਵਾ ਲਿਆ ਜਾਂਦਾ। ਤੇ ਜੋ ਗੱਲ ਉਹਦੇ ਘਰਦਿਆਂ ਨੇ ਦੱਸੀ ਆ ਹੁਣ, ਉਹਦੇ ਵਿੱਚ ਇਹ ਗੱਲ ਨਜ਼ਰ ਆਉਂਦੀ ਆ ਕਿ ਇਸੇ 8-9 ਮਹੀਨਿਆਂ ਦੇ ਟਾਈਮ ਦੇ ਵਿੱਚ ਨਿਕਿਤਾ ਚਾਵਲਾ ਨੇ ਆਪਣੇ ਘਰਦਿਆਂ ਨੂੰ ਮਿਲਣਾ ਵੀ ਘੱਟ ਕਰਤਾ ਤੇ ਉਹਦੇ ਬਿਹੇਵੀਅਰ ਦੇ ਵਿੱਚ ਵੀ ਫਰਕ ਦਿਸਣਾ ਸ਼ੁਰੂ ਹੋ ਗਿਆ ਸੀ। ਤੇ ਨਿਕਿਤਾ ਦੇ ਇਸ ਬਿਹੇਵੀਅਰ ਵਿੱਚ ਆਉਣ ਵਾਲੇ ਬਦਲਾਵ ਦਾ ਕਾਰਨ ਹੁੰਦਾ ਵਾ ਪਰਮਿੰਦਰ ਸਿੰਘ ਵੱਲੋਂ ਕੀਤਾ ਜਾਣ ਵਾਲਾ ਇਮੋਸ਼ਨਲ, ਮੈਂਟਲ ਤੇ ਫਿਜ਼ੀਕਲ ਅਬਿਊਜ਼। ਪਰਮਿੰਦਰ ਸਿੰਘ ਵੱਲੋਂ ਨਿਕਿਤਾ ਚਾਵਲਾ ਦਾ ਆਪਣੇ ਘਰਦਿਆਂ ਨਾਲ ਗੱਲਬਾਤ ਕਰਨਾ ਵੀ ਬਹੁਤ ਘੱਟ ਕਰਵਾ ਦਿੱਤਾ ਜਾਂਦਾ ਵਾ ਤੇ ਨਿਕਿਤਾ ਦੇ ਘਰਦਿਆਂ ਨੂੰ ਹੌਲੀ-ਹੌਲੀ ਸ਼ੱਕ ਪੈਣਾ ਸ਼ੁਰੂ ਹੁੰਦਾ ਵਾ ਕਿ ਕੋਈ ਨਾ ਕੋਈ ਗੜਬੜ ਤੇ ਹੈਗੀ ਆ। ਤੇ 2012 ਦੀ ਸ਼ੁਰੂਆਤ ਦੇ ਵਿੱਚ ਨਿਕਿਤਾ ਚਾਵਲਾ ਦੇ ਘਰਦਿਆਂ ਨੇ ਨਿਕਿਤਾ ਚਾਵਲਾ ਨੂੰ ਸਵਾਲ ਪੁੱਛਣੇ ਸ਼ੁਰੂ ਕੀਤੇ ਵੀ ਅਸਲ 'ਚ ਗੱਲ ਕੀ ਆ। ਤੇ ਇਸ ਟਾਈਮ ਤੇ ਨਿਕਿਤਾ ਚਾਵਲਾ ਪਰਮਿੰਦਰ ਸਿੰਘ ਨੂੰ ਆਪਣੇ ਘਰਦਿਆਂ ਨਾਲ ਮਿਲਾਉਣਾ ਚਾਹੁੰਦੀ ਸੀ, ਪਰ ਪਰਮਿੰਦਰ ਸਿੰਘ ਹਮੇਸ਼ਾ ਕੋਈ ਨਾ ਕੋਈ ਬਹਾਨਾ ਲੱਭ ਕੇ ਉਹਨੂੰ ਟਰਕਾਉਂਦਾ ਰਹਿੰਦਾ। ਪਰ ਫਿਰ 2012 ਦੇ ਜੂਨ ਮਹੀਨੇ ਵਿੱਚ ਜਾ ਕੇ ਪਰਮਿੰਦਰ ਸਿੰਘ ਨਾਲ ਪਹਿਲੀ ਵਾਰ ਨਿਕਿਤਾ ਚਾਵਲਾ ਦੇ ਘਰਦਿਆਂ ਦੀ ਮੁਲਾਕਾਤ ਹੁੰਦੀ ਆ। ਪਰ ਹੈਰਾਨੀ ਵਾਲੀ ਗੱਲ ਇਹ ਆ ਕਿ ਪਰਮਿੰਦਰ ਸਿੰਘ ਇਸ ਮੁਲਾਕਾਤ ਦੇ ਵਿੱਚ ਨਿਕਿਤਾ ਚਾਵਲਾ ਦੇ ਘਰਦਿਆਂ ਨੂੰ ਆਪਣਾ ਨਾਮ ਰੋਬਿਨ ਦੱਸਦਾ ਆ। ਤੇ ਪਰਮਿੰਦਰ ਸਿੰਘ ਦੀ ਨਿਕਿਤਾ ਚਾਵਲਾ ਦੇ ਘਰਦਿਆਂ ਨੂੰ ਮਿਲਣ ਵਿੱਚ ਹਿਚਕਿਚਾਹਟ ਪਿੱਛੇ ਇੱਕੋ ਰੀਜ਼ਨ ਨਜ਼ਰ ਆਉਂਦਾ ਵਾ, ਜੋ ਹੋ ਸਕਦਾ ਸੀ ਕਿ ਉਹਨੇ ਇਹ ਵਿਆਹ ਸਿਰਫ PR ਦੇ ਲਈ ਕਰਵਾਇਆ। ਨਿਕਿਤਾ ਚਾਵਲਾ ਦਾ ਭਰਾ ਤਰੰਗ ਚਾਵਲਾ ਇੱਕ ਪੋਡਕਾਸਟ ਦੇ ਵਿੱਚ ਪਰਮਿੰਦਰ ਸਿੰਘ ਨਾਲ ਹੋਈ ਇਸ ਮੀਟਿੰਗ ਨੂੰ ਐਕਸਪਲੇਨ ਕਰਦਿਆਂ ਕਹਿੰਦਾ ਵਾ ਕਿ ਜਦੋਂ ਉਹਨੇ ਪਹਿਲੀ ਵਾਰ ਪਰਮਿੰਦਰ ਸਿੰਘ ਨੂੰ ਵੇਖਿਆ ਤੇ ਉਹਨੂੰ ਪਤਾ ਲੱਗ ਗਿਆ ਸੀ ਕਿ ਇਹ ਬੰਦਾ ਇੱਕ ਮਨਹੂਸ ਖਬਰ ਆ ਉਹਦੀ ਭੈਣ ਨਿਕਿਤਾ ਚਾਵਲਾ ਦੇ ਲਈ। ਪਰ ਉਹ ਅੱਗੇ ਇਹ ਵੀ ਕਹਿੰਦਾ ਵਾ ਕਿ ਉਸ ਟਾਈਮ ਤੱਕ ਨਿਕਿਤਾ ਚਾਵਲਾ ਦਾ ਸੈਲਫ ਕੌਨਫੀਡੈਂਸ ਪਹਿਲਾਂ ਨਾਲੋਂ ਵੀ ਥੱਲੇ ਗਿਰ ਚੁੱਕਿਆ ਸੀ, ਜੋ ਸਾਫ਼ ਉਹਦੀ ਸ਼ਕਲ ਤੇ ਵਿਖਾਈ ਦਿੰਦਾ ਸੀ। ਮੀਟਿੰਗ ਤੋਂ ਬਾਅਦ ਤਰੰਗ ਚਾਵਲਾ ਘਰ ਜਾ ਕੇ ਆਪਣੇ ਮਾਂ-ਪਿਓ ਉਮੇਸ਼ ਚਾਵਲਾ ਤੇ ਸੁਨੀਲਾ ਚਾਵਲਾ ਨਾਲ ਗੱਲਬਾਤ ਕਰਦਾ ਵਾ ਤੇ ਕਹਿੰਦਾ ਵਾ ਕਿ ਫੈਮਿਲੀ ਨੂੰ ਇਸ ਰਿਲੇਸ਼ਨਸ਼ਿਪ ਦੇ ਵਿੱਚ ਇੰਟਰਵੀਨ ਕਰਨਾ ਚਾਹੀਦਾ ਵਾ, ਕਿਉਂਕਿ ਉਹ ਸਾਫ਼ ਵੇਖ ਸਕਦੇ ਸੀ ਕਿ ਨਿਕਿਤਾ ਚਾਵਲਾ ਨੂੰ ਅਬਿਊਜ਼ ਕੀਤਾ ਜਾਣ ਡਿਆ ਵਾ ਇੱਕ ਬੰਦੇ ਵੱਲੋਂ ਪਰਮਾਨੈਂਟ ਰੈਜ਼ੀਡੈਂਸ ਦੇ ਲਈ। ਫੈਮਿਲੀ ਵੱਲੋਂ ਨਿਕਿਤਾ ਚਾਵਲਾ ਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਪਰਮਿੰਦਰ ਸਿੰਘ ਨਾਲੋਂ ਅਲੱਗ ਹੋਣ ਦੀ, ਪਰ ਇਹ ਸਾਫ਼ ਵੇਖਿਆ ਜਾ ਸਕਦਾ ਵਾ ਕਿ ਨਿਕਿਤਾ ਚਾਵਲਾ ਉਸ ਟਾਈਮ ਤੇ ਇੱਕ ਸਹੀ ਫਰੇਮ ਆਫ ਮਾਈਂਡ ਦੇ ਵਿੱਚ ਨਹੀਂ ਹੁੰਦੀ ਤਾਂ ਕਿ ਉਹ ਇੱਕ ਸਹੀ ਡਿਸੀਜਨ ਲੈ ਸਕੇ। 2012 ਦੇ ਵਿੱਚ ਨਿਕਿਤਾ ਚਾਵਲਾ ਤੇ ਪਰਮਿੰਦਰ ਸਿੰਘ ਇੰਡੀਆ ਵੀ ਜਾਂਦੇ ਆ, ਜਿੱਥੇ ਨਿਕਿਤਾ ਚਾਵਲਾ ਪਰਮਿੰਦਰ ਸਿੰਘ ਦੀ ਸਾਰੀ ਫੈਮਿਲੀ ਨੂੰ ਮਿਲਦੀ ਆ। ਫਿਰ ਅਪ੍ਰੈਲ 2013 ਦੇ ਵਿੱਚ ਨਿਕਿਤਾ ਚਾਵਲਾ ਤੇ ਪਰਮਿੰਦਰ ਸਿੰਘ ਵੈਸਟ ਬਰੰਜ਼ਵਿਕ ਸਬਰਬ ਦੇ ਵਿੱਚ ਇੱਕ ਅਪਾਰਟਮੈਂਟ ਲੀਜ਼ ਤੇ ਲੈ ਲੈਂਦੇ ਆ। ਪਰ ਨਿਕਿਤਾ ਚਾਵਲਾ ਨੂੰ ਇਹ ਗੱਲ ਨਹੀਂ ਪਤਾ ਹੁੰਦਾ ਕਿ ਜਿਹੜੇ ਲੀਜ਼ ਦੇ ਪੇਪਰ ਉਹਨੇ ਸਾਈਨ ਕੀਤੇ ਆ ਇਸ ਬੰਦੇ ਨਾਲ ਇਸ ਅਪਾਰਟਮੈਂਟ ਦੇ, 2 ਸਾਲ ਬਾਅਦ ਇਹੀ ਉਹਦੇ ਲਈ ਡੈਥ ਵਾਰੰਟ ਸਾਬਿਤ ਹੋਣ ਵਾਲੇ ਆ। ਤੇ ਫਿਰ ਇਸ ਅਪਾਰਟਮੈਂਟ ਵਿੱਚ ਮੂਵ ਹੋਣ ਤੋਂ ਬਾਅਦ ਨਿਕਿਤਾ ਚਾਵਲਾ ਦੇ ਨਾਲ ਪਰਮਿੰਦਰ ਸਿੰਘ ਵੱਲੋਂ ਫਿਜ਼ੀਕਲ, ਮੈਂਟਲ ਤੇ ਇਮੋਸ਼ਨਲ ਅਬਿਊਜ਼ ਜਾਰੀ ਰਹਿੰਦਾ, ਜਿਸ ਕਰਕੇ ਨਿਕਿਤਾ ਚਾਵਲਾ ਦੀ ਦਿਮਾਗੀ ਹਾਲਤ ਦਿਨੋ ਦਿਨ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਆ। ਪਰ ਉਹਦੀ ਫੈਮਿਲੀ ਨੂੰ ਹੁਣ ਪਤਾ ਲੱਗ ਚੁੱਕਿਆ ਸੀ ਕਿ ਉਹਦੇ ਨਾਲ ਇਸ ਰਿਲੇਸ਼ਨਸ਼ਿਪ ਵਿੱਚ ਕੀ ਹੋਣ ਡਿਆ ਵਾ, ਜਿਸ ਕਰਕੇ ਉਹਦੀ ਫੈਮਿਲੀ ਉਹਨੂੰ ਪੂਰੀ ਸਪੋਰਟ ਕਰਦੀ ਆ ਤੇ ਨਿਕਿਤਾ ਚਾਵਲਾ ਦੀ ਫੈਮਿਲੀ ਉਹਦੇ ਲਈ ਇੱਕ ਮੈਂਟਲ ਹੈਲਥ ਪ੍ਰੈਕਟੀਸ਼ਨਰ ਅਰੇਂਜ ਕਰਦੀ ਆ, ਜਿਹਦੇ ਨਾਲ ਨਿਕਿਤਾ ਚਾਵਲਾ ਦੀ ਹਾਲਤ ਵਿੱਚ ਥੋੜ੍ਹਾ ਸੁਧਾਰ ਆਉਣਾ ਸ਼ੁਰੂ ਹੁੰਦਾ। ਤੇ ਨਿਕਿਤਾ ਚਾਵਲਾ ਦਾ ਭਰਾ ਦੱਸਦਾ ਵਾ ਕਿ 2014 ਦੇ ਵਿੱਚ ਨਿਕਿਤਾ ਚਾਵਲਾ ਪਹਿਲਾਂ ਵਾਂਗੂ ਹੀ ਨਾਰਮਲ ਹੋਣਾ ਸ਼ੁਰੂ ਹੋ ਗਈ ਸੀ। ਹੁਣ ਸਾਲ 2014 ਨਿਕਿਤਾ ਚਾਵਲਾ ਦੀ ਯੂਨੀਵਰਸਿਟੀ ਦੀ ਪੜ੍ਹਾਈ ਦਾ ਵੀ ਆਖਰੀ ਸਾਲ ਹੁੰਦਾ ਤੇ ਮਾਰਚ 2014 ਦੇ ਵਿੱਚ ਹੀ ਪਰਮਿੰਦਰ ਸਿੰਘ ਨੇ ਜਿਸ ਮਕਸਦ ਨਾਲ ਨਿਕਿਤਾ ਚਾਵਲਾ ਨਾਲ ਵਿਆਹ ਕਰਵਾਇਆ ਹੁੰਦਾ ਵਾ, ਉਹ ਪੂਰਾ ਹੋ ਜਾਂਦਾ, ਮਤਲਬ ਕਿ ਪਰਮਿੰਦਰ ਸਿੰਘ ਨੂੰ ਆਸਟ੍ਰੇਲੀਆ ਦੀ ਪਰਮਾਨੈਂਟ ਰੈਜ਼ੀਡੈਂਸ ਮਿਲ ਜਾਂਦੀ ਆ। ਪਰ ਉਹਦਾ ਘਰ ਵਿੱਚ ਨਿਕਿਤਾ ਚਾਵਲਾ ਨਾਲ ਐਟੀਟਿਊਡ ਉਹ ਚੇਂਜ ਨਹੀਂ ਹੁੰਦਾ। ਹੁਣ ਜਦੋਂ ਨਿਕਿਤਾ ਚਾਵਲਾ ਦੀ ਮੈਂਟਲ ਹੈਲਥ ਥੋੜ੍ਹੀ ਵਧੀਆ ਹੋਣੀ ਸ਼ੁਰੂ ਹੁੰਦੀ ਆ ਤੇ ਉਹ ਹੌਲੀ-ਹੌਲੀ ਪਰਮਿੰਦਰ ਸਿੰਘ ਨਾਲੋਂ ਅਲੱਗ ਹੋਣ ਲਈ ਹਿੰਮਤ ਜਟਾਉਣ ਵਿੱਚ ਲੱਗ ਜਾਂਦੀ ਆ ਤੇ ਇਹਦੇ ਚੱਲਦੇ ਘਰ ਵਿੱਚ ਦੁਬਾਰਾ ਤਣਾਅ ਸ਼ੁਰੂ ਹੋ ਜਾਂਦਾ ਵਾ। ਤੇ ਪੁਲਿਸ ਰਿਪੋਰਟ ਦੇ ਅਨੁਸਾਰ ਇਸ ਟਾਈਮ ਤੇ ਪਰਮਿੰਦਰ ਸਿੰਘ ਦੀ ਦਿਮਾਗੀ ਹਾਲਤ ਵੀ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਆ। ਤੇ ਪਰਮਿੰਦਰ ਸਿੰਘ ਦੀ ਵਿਗੜਦੀ ਦਿਮਾਗੀ ਹਾਲਤ ਨੂੰ ਵੇਖਦਿਆਂ ਨਵੰਬਰ 2014 ਵਿੱਚ ਨਿਕਿਤਾ ਚਾਵਲਾ ਪਰਮਿੰਦਰ ਸਿੰਘ ਨੂੰ ਇੰਡੀਆ ਜਾਣ ਦੀ ਸਲਾਹ ਦਿੰਦੀ ਆ, ਇਸ ਉਮੀਦ ਵਿੱਚ ਕਿ ਹੋ ਸਕਦਾ ਵਾ ਆਪਣੀ ਫੈਮਿਲੀ ਨਾਲ ਮਿਲਣ ਤੋਂ ਬਾਅਦ ਉਹਦੀ ਹਾਲਤ ਵਿੱਚ ਕੁਝ ਫਰਕ ਪਵੇ। ਹੁਣ 2014 ਵਿੱਚ ਨਵੰਬਰ ਤੇ ਦਸੰਬਰ ਮਹੀਨੇ ਵਿੱਚ ਪਰਮਿੰਦਰ ਸਿੰਘ ਇੰਡੀਆ ਗਿਆ ਹੁੰਦਾ ਵਾ ਤੇ ਇਹ ਨਿਕਿਤਾ ਚਾਵਲਾ ਕੋਲ ਵਧੀਆ ਟਾਈਮ ਹੁੰਦਾ ਵਾ ਆਪਣੀ ਮੈਂਟਲ ਰਿਕਵਰੀ ਕਰਨ ਦਾ। ਨਿਕਿਤਾ ਚਾਵਲਾ ਦੀ ਫੁੱਲ ਮੈਂਟਲ ਰਿਕਵਰੀ ਹੋ ਚੁੱਕੀ ਹੁੰਦੀ ਆ ਤੇ ਉਹ ਜਿਹੜੀ ਇੰਸ਼ੋਰੈਂਸ ਕੰਪਨੀ ਵਿੱਚ ਕੰਮ ਕਰਦੀ ਸੀ, ਉੱਥੇ ਨਿਕਿਤਾ ਚਾਵਲਾ ਦੀ ਇੱਕ ਕੋਲੀਗ ਦੇ ਨਾਲ ਨੇੜਤਾ ਵੀ ਵਧਣੀ ਸ਼ੁਰੂ ਹੁੰਦੀ ਆ।
ਤੇ ਹੁਣ ਨਿਕਿਤਾ ਚਾਵਲਾ ਨੇ ਇੰਨੀ ਹਿੰਮਤ ਇਕੱਠੀ ਕਰ ਲਈ ਹੁੰਦੀ ਆ ਕਿ ਉਹ ਫਾਈਨਲੀ ਤਿਆਰ ਹੀ ਪਰਮਿੰਦਰ ਸਿੰਘ ਦੇ ਨਾਲ ਆਪਣਾ ਰਿਲੇਸ਼ਨਸ਼ਿਪ ਐਂਡ ਕਰਨ ਦੇ ਲਈ। ਤੇ ਆਪਣੇ ਇਸ ਫੈਸਲੇ ਬਾਰੇ ਨਿਕਿਤਾ ਚਾਵਲਾ ਆਪਣੀ ਫੈਮਿਲੀ ਨਾਲ ਵੀ ਗੱਲ ਕਰਦੀ ਆ ਤੇ ਆਪਣੇ ਅਲੱਗ ਰਹਿਣ ਦੇ ਲਈ ਇੱਕ ਹੋਰ ਅਪਾਰਟਮੈਂਟ ਲੱਭਣਾ ਸ਼ੁਰੂ ਕਰਦੀ ਆ। ਤੇ ਹੁਣ ਉਹਨੂੰ ਵੇਟ ਹੀ ਪਰਮਿੰਦਰ ਸਿੰਘ ਦੀ ਇੰਡੀਆ ਤੋਂ ਵਾਪਸ ਆਉਣ ਦੀ। ਪਰਮਿੰਦਰ ਸਿੰਘ 7 ਜਨਵਰੀ 2015 ਨੂੰ ਇੰਡੀਆ ਤੋਂ ਮੈਲਬਨ ਵਾਪਸ ਆਉਂਦਾ ਤੇ ਉਸ ਦਿਨ ਘਰ ਜਾ ਕੇ ਇਹਦੀ ਨਿਕਿਤਾ ਚਾਵਲਾ ਨਾਲ ਐਗਜ਼ੈਕਟਲੀ ਕੀ ਗੱਲਬਾਤ ਹੋਈ ਆ, ਉਹਦਾ ਵੇਰਵਾ ਤੇ ਨਹੀਂ ਮਿਲਦਾ, ਪਰ ਇਸ ਗੱਲਬਾਤ ਦੇ ਵਿੱਚ ਨਿਕਿਤਾ ਚਾਵਲਾ ਆਪਣੇ ਮਨ ਦੀ ਗੱਲ ਉਹਦੇ ਅੱਗੇ ਰੱਖਦੀ ਆ, ਜੋ ਹੁੰਦੀ ਆ ਉਹਦੇ ਨਾਲੋਂ ਅਲੱਗ ਹੁੰਦੀ। ਤੇ ਨਿਕਿਤਾ ਚਾਵਲਾ ਆਪਣੇ ਉਸ ਕੁਲੀਗ ਬਾਰੇ ਵੀ ਦੱਸਦੀ ਆ ਜਿਹਦੇ ਨਾਲ ਉਹਦੀ ਨੇੜਤਾ ਪਿਛਲੇ ਕੁਝ ਹਫ਼ਤਿਆਂ ਮਹੀਨਿਆਂ ਵਿੱਚ ਵਧਣੀ ਸ਼ੁਰੂ ਹੋਈ। ਤੇ ਇਹ ਸਭ ਸੁਣ ਕੇ ਪਰਮਿੰਦਰ ਸਿੰਘ ਵੱਲੋਂ ਨਿਕਿਤਾ ਚਾਵਲਾ ਦੀ ਲਾਈਫ ਉੱਤੇ ਕੀਤਾ ਜਾਣ ਵਾਲਾ ਕੰਟਰੋਲ ਉਹਨੂੰ ਆਪਣੇ ਹੱਥੋਂ ਜਾਂਦਾ ਦਿਸਦਾ। ਪਰ ਹੁਣ ਨਿਕਿਤਾ ਚਾਵਲਾ ਨੇ ਇੱਕ ਬੜੀ ਵੱਡੀ ਮਾਨਸਿਕ ਰੁਕਾਵਟ ਕ੍ਰਾਸ ਕਰ ਲਈ ਸੀ ਤੇ ਉਹ ਤਿਆਰ ਹੀ ਆਪਣੀ ਲਾਈਫ ਦਾ ਕੰਟਰੋਲ ਪਰਮਿੰਦਰ ਸਿੰਘ ਦੇ ਹੱਥ ਵਿੱਚੋਂ ਖੋਹ ਕੇ ਆਪਣੇ ਹੱਥ ਵਿੱਚ ਲੈਣ ਦੇ ਲਈ। ਡੋਮੈਸਟਿਕ ਵਾਇਲੈਂਸ ਕਰਨ ਵਾਲੇ ਇਨਸਾਨ ਦਾ ਸਭ ਤੋਂ ਵੱਡਾ ਹਥਿਆਰ ਹੁੰਦਾ ਵਾ ਆਪਣੇ ਪਾਰਟਨਰ ਉੱਤੇ ਕੀਤਾ ਜਾਣ ਵਾਲਾ ਕੰਟਰੋਲ। ਤੇ ਹੁਣ ਤੱਕ ਤਾਂ ਜੋ ਵੀ ਡਾਟਾ ਅਵੇਲੇਬਲ ਆ ਡੋਮੈਸਟਿਕ ਵਾਇਲੈਂਸ ਉੱਤੇ, ਉਹ ਦੱਸਦਾ ਵਾ ਕਿ ਔਰਤ ਲਈ ਸਭ ਤੋਂ ਖਤਰਨਾਕ ਟਾਈਮ ਉਹ ਹੁੰਦਾ ਵਾ ਜਦੋਂ ਉਹ ਆਪਣੇ ਘਰ ਵਾਲੇ ਨਾਲੋਂ ਅਲੱਗ ਹੋਣ ਦੀ ਕੋਸ਼ਿਸ਼ ਕਰਦੀ ਆ। ਤੇ ਇਹ ਖਤਰਨਾਕ ਟਾਈਮ ਨਿਕਿਤਾ ਚਾਵਲਾ ਲਈ ਹੁਣ ਸ਼ੁਰੂ ਹੋ ਚੁੱਕਿਆ ਸੀ। ਪਰਮਿੰਦਰ ਸਿੰਘ ਇੰਡੀਆ ਤੋਂ 7 ਜਨਵਰੀ 2015 ਨੂੰ ਮੈਲਬਨ ਵਾਪਸ ਆਉਂਦਾ ਤੇ ਉਸੇ ਦਿਨ ਹੀ ਨਿਕਿਤਾ ਚਾਵਲਾ ਉਹਨੂੰ ਸਾਰੀ ਗੱਲ ਕਲੀਅਰ ਕਰ ਦਿੰਦੀ ਆ। ਪਰ ਪਰਮਿੰਦਰ ਸਿੰਘ ਉਹਦੇ ਇਸ ਫੈਸਲੇ ਤੋਂ ਨਾ ਖੁਸ਼ ਹੁੰਦਾ ਵਾ, ਕਿਉਂਕਿ ਉਹਦੇ ਅੰਦਰ ਦੀ ਈਗੋ ਉਹਨੂੰ ਨਿਕਿਤਾ ਚਾਵਲਾ ਦੀ ਲਾਈਫ ਦੇ ਉੱਤੋਂ ਆਪਣਾ ਕੰਟਰੋਲ ਖੋਹਣ ਦੀ ਇਜਾਜ਼ਤ ਨਹੀਂ ਸੀ ਦਿੰਦੀ। ਫੇਰ ਦਿਨ ਆਉਂਦਾ ਵਾ 9 ਜਨਵਰੀ 2015 ਦਾ। ਟਾਈਮ ਹੁੰਦਾ ਵਾ ਸਵੇਰ ਦੇ 1 ਤੋਂ 1:30 ਵਜੇ ਦੇ ਵਿੱਚ। ਪਰਮਿੰਦਰ ਸਿੰਘ ਸੁੱਤੀ ਪਈ ਨਿਕਿਤਾ ਚਾਵਲਾ ਦਾ ਫੋਨ ਚੁੱਕ ਕੇ ਉਹਦੇ ਫੋਨ ਦੀ ਛਾਣਬੀਨ ਸ਼ੁਰੂ ਕਰਦਾ ਵਾ। ਨਿਕਿਤਾ ਚਾਵਲਾ ਦੇ ਫੋਨ ਦੇ ਵਿੱਚ ਪਰਮਿੰਦਰ ਸਿੰਘ ਨੂੰ ਕੁਝ ਮੈਸੇਜ ਮਿਲਦੇ ਆ ਜੋ ਨਿਕਿਤਾ ਚਾਵਲਾ ਨੇ ਉਹਦੇ ਨਾਲ ਕੰਮ ਕਰਦੇ ਕਿਸੇ ਕੋਲੀਗ ਨੂੰ ਕੀਤੇ ਹੁੰਦੇ ਆ। ਤੇ ਇਹੀ ਉਹ ਕੋਲੀਗ ਹੁੰਦਾ ਵਾ ਜਿਹਦੇ ਬਾਰੇ ਨਿਕਿਤਾ ਚਾਵਲਾ ਨੇ ਪਰਮਿੰਦਰ ਸਿੰਘ ਨੂੰ ਇੱਕ ਦਿਨ ਪਹਿਲਾਂ ਦੱਸਿਆ ਹੁੰਦਾ। ਤੇ ਇਹ ਮੈਸੇਜ ਪੜ੍ਹਨ ਤੋਂ ਬਾਅਦ ਪਰਮਿੰਦਰ ਸਿੰਘ ਰਸੋਈ ਵਿੱਚ ਜਾ ਕੇ ਇੱਕ ਮੀਟ ਵੱਢਣ ਵਾਲਾ ਛੁਰਾ ਲੈ ਕੇ ਆਉਂਦਾ ਵਾ ਤੇ ਸੁੱਤੀ ਪਈ ਨਿਕਿਤਾ ਚਾਵਲਾ ਉੱਤੇ ਹਮਲਾ ਕਰ ਦਿੰਦਾ। ਤੇ ਸੁੱਤੀ ਪਈ ਨਿਕਿਤਾ ਚਾਵਲਾ ਆਪਣਾ ਬਚਾਅ ਨਹੀਂ ਕਰ ਪਾਉਂਦੀ ਤੇ ਇਸ ਹਮਲੇ ਵਿੱਚ ਉਹਦੀ ਮੌਤ ਹੋ ਜਾਂਦੀ ਆ। ਤੇ ਪੋਸਟਮਾਰਟਮ ਰਿਪੋਰਟ ਦੇ ਵਿੱਚ ਗੱਲ ਸਾਹਮਣੇ ਆਈ ਕਿ ਨਿਕਿਤਾ ਚਾਵਲਾ ਦੇ ਸਰੀਰ ਉੱਤੇ ਪਰਮਿੰਦਰ ਸਿੰਘ ਵੱਲੋਂ ਇਸ ਛੁਰੇ ਦੇ ਨਾਲ 35 ਵਾਰ ਕੀਤੇ ਗਏ। ਨਿਕਿਤਾ ਚਾਵਲਾ ਦੇ ਮੂੰਹ, ਸਿਰ ਤੇ ਗਲੇ ਉੱਪਰ ਇਸ ਛੁਰੇ ਨਾਲ ਲੱਗੇ ਕੱਟਾਂ ਦੇ ਨਿਸ਼ਾਨ ਹੀ ਤੇ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਦੇ ਦੌਰਾਨ ਉਹਦੇ ਹੱਥਾਂ ਉੱਪਰ ਵੀ ਕਾਫੀ ਕੱਟ ਲੱਗੇ। ਪਰ ਇਸ ਸਾਰੀ ਘਟਨਾ ਦੇ ਵਿੱਚ ਇੱਕ ਇੱਦਾਂ ਦੀ ਡਿਟੇਲ ਜੋ ਹਰ ਆਸਟ੍ਰੇਲੀਅਨ ਮੀਡੀਆ ਦੀ ਹੈਡਲਾਈਨ ਬਣਦੀ ਆ, ਇਹ ਹੁੰਦੀ ਆ ਪਰਮਿੰਦਰ ਸਿੰਘ ਵੱਲੋਂ ਕਤਲ ਤੋਂ ਬਾਅਦ ਕੀਤੀ ਗਈ 000 ਕਾਲ।
What's your name?
Parminder Singh.
Number, is that the one you're calling off?
Yeah, that's right.
Okay, and what did you say your wife's name was?
Nikita Chawla.
What's her date of birth?
21 6 1991.
Nice one. What's your date of birth, please?
14/12/1985. Can you tell me if you kill someone, how long the prison sentence for?
I honestly, I don't know. The police will be able to give you that information, okay?
ਇਸ ਫੋਨ ਕਾਲ ਦੇ ਵਿੱਚ ਪਰਮਿੰਦਰ ਸਿੰਘ ਇੱਕ ਐਂਬੂਲੈਂਸ ਰਿਕੁਐਸਟ ਕਰਦਾ ਵਾ ਤੇ ਉਹਦੀ ਆਵਾਜ਼ ਤੋਂ ਬਿਲਕੁਲ ਵੀ ਇਦਾਂ ਨਹੀਂ ਹੀ ਲੱਗਦਾ ਕਿ ਕੁਛ ਹੀ ਮਿੰਟ ਪਹਿਲਾਂ ਇਹਨੇ ਕਿਸੇ ਦਾ ਕਤਲ ਕੀਤਾ ਆ। ਫੋਨ ਆਪਰੇਟਰ ਵੀ ਇੱਕ ਵਾਰ ਥੋੜ੍ਹੀ ਪਜ਼ਲ ਹੋ ਜਾਂਦੀ ਆ ਤੇ ਉਹਨੂੰ ਦੁਬਾਰਾ ਪੁੱਛਦੀ ਆ ਕਨਫਰਮ ਕਰਨ ਦੇ ਲਈ ਕਿ ਉਹਨੇ ਕਾਲ ਕਿਉਂ ਕੀਤੀ ਆ। ਇਸ ਫੋਨ ਕਾਲ ਤੇ ਪਰਮਿੰਦਰ ਸਿੰਘ ਇਸ ਕਤਲ ਨੂੰ ਬਾਰ-ਬਾਰ ਜਾਇਜ਼ ਠਹਿਰਾਉਣ ਦੀ ਕੋਸ਼ਿਸ਼ ਕਰਦਾ ਵਾ ਤੇ ਇੱਕ ਵਾਰ ਆਪਰੇਟਰ ਨੂੰ ਇਹ ਵੀ ਪੁੱਛਦਾ ਵਾ ਕਿ ਆਸਟ੍ਰੇਲੀਆ ਵਿੱਚ ਕਤਲ ਦੀ ਸਜ਼ਾ ਕਿੰਨੀ ਹੁੰਦੀ ਆ। ਇਸ ਫੋਨ ਕਾਲ ਦੇ ਵਿੱਚ ਪਰਮਿੰਦਰ ਸਿੰਘ ਦੀ ਆਵਾਜ਼ ਦੇ ਵਿੱਚ ਬਿਲਕੁਲ ਵੀ ਪਛਤਾਵਾ ਨਹੀਂ ਹੁੰਦਾ, ਕਿਉਂਕਿ ਉਹਦੇ ਹਿਸਾਬ ਨਾਲ ਉਹਨੇ ਸਹੀ ਕੰਮ ਕੀਤਾ ਸੀ। ਫਿਰ ਥੋੜ੍ਹੇ ਟਾਈਮ ਬਾਅਦ ਪੁਲਿਸ ਘਟਨਾ ਵਾਲੀ ਜਗ੍ਹਾ ਤੇ ਪਹੁੰਚਦੀ ਆ, ਜੋ ਹੁੰਦੀ ਆ ਵੈਕਸਮੈਨ ਪਰੇਡ, ਬਰੰਜ਼ਵਿਕ ਵੈਸਟ, ਉਹੀ ਅਪਾਰਟਮੈਂਟ ਜਿਹਦੀ ਲੀਸ ਨਿਕਿਤਾ ਚਾਵਲਾ ਤੇ ਪਰਮਿੰਦਰ ਸਿੰਘ ਨੇ 2 ਸਾਲ ਪਹਿਲਾਂ ਸਾਈਨ ਕੀਤੀ ਹੁੰਦੀ ਆ। ਤੇ ਪਰਮਿੰਦਰ ਸਿੰਘ ਨੂੰ ਲਾਗੇ ਹੀ ਇੱਕ ਸਟਰੀਟ ਤੇ ਤੁਰੇ ਜਾਂਦਿਆਂ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ। ਨਿਕਿਤਾ ਚਾਵਲਾ ਦੀ ਮੌਤ ਦਾ ਕਾਰਨ ਹੁੰਦਾ ਵਾ ਬ੍ਰੇਨ ਇੰਜਰੀ ਤੇ ਬਲੱਡ ਲਾਸ। ਤੇ ਜਦੋਂ ਤਰੰਗ ਚਾਵਲਾ ਆਪਣੀ ਭੈਣ ਨਿਕਿਤਾ ਚਾਵਲਾ ਦੀ ਬਾਡੀ ਦੀ ਸ਼ਨਾਖਤ ਕਰਨ ਹਸਪੀਟਲ ਜਾਂਦਾ ਵਾ, ਨਰਸ ਵੱਲੋਂ ਨਿਕਿਤਾ ਚਾਵਲਾ ਦੀ ਸ਼ਕਲ ਦਾ ਸਿਰਫ ਚੌਥਾ ਹਿੱਸਾ ਵਿਖਾਇਆ ਜਾਂਦਾ ਵਾ, ਕਿਉਂਕਿ ਮੂੰਹ ਦਾ ਬਾਕੀ ਸਾਰਾ ਹਿੱਸਾ ਪਰਮਿੰਦਰ ਸਿੰਘ ਵੱਲੋਂ ਛੁਰੇ ਨਾਲ ਕੀਤੇ ਗਏ ਹਮਲੇ ਤੋਂ ਬਾਅਦ ਲੱਥ ਕੇ ਅਲੱਗ ਹੋ ਜਾਂਦਾ। ਫਿਰ ਕੋਰਟ ਕੇਸ ਸ਼ੁਰੂ ਹੁੰਦਾ ਵਾ ਤੇ ਪਰਮਿੰਦਰ ਸਿੰਘ ਦੀ ਪੁਰਾਣੀ ਹਿਸਟਰੀ ਵੀ ਪੁਲਿਸ ਵੱਲੋਂ ਖੰਗਾਲੀ ਜਾਂਦੀ ਆ, ਜਿੱਥੇ ਇਹਦੇ ਵੱਲੋਂ ਕੁੱਟਮਾਰ ਦੇ ਕੀਤੇ ਗਏ ਕੁਝ ਕੇਸ ਸਾਹਮਣੇ ਆਉਂਦੇ ਆ, ਜਿੱਥੇ ਪਰਮਿੰਦਰ ਸਿੰਘ ਨੂੰ ਜੁਰਮਾਨਾ ਕਰਕੇ ਛੱਡ ਦਿੱਤਾ ਗਿਆ ਹੁੰਦਾ। ਕੁੱਟਮਾਰ ਦੀਆਂ ਇਹ ਵਾਰਦਾਤਾਂ ਪਰਮਿੰਦਰ ਸਿੰਘ ਵੱਲੋਂ ਉਦੋਂ ਕੀਤੀਆਂ ਗਈਆਂ ਹੁੰਦੀਆਂ ਵਾ ਜਦੋਂ ਉਹ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀ। ਪਰਮਿੰਦਰ ਸਿੰਘ ਦੇ ਕੇਸ ਦੇ ਵਿੱਚ ਵੀ ਡਿਫੈਂਸ ਲਾਇਰ ਨੇ ਇੱਕ ਸਾਈਕੀਐਟਰਿਸਟ ਦੀ ਰਿਪੋਰਟ ਨੂੰ ਕੋਰਟ ਦੇ ਸਾਹਮਣੇ ਰੱਖਿਆ, ਜਿਹਦੇ ਵਿੱਚ ਪਰਮਿੰਦਰ ਸਿੰਘ ਦੀ ਮੈਂਟਲ ਹੈਲਥ ਬਾਰੇ ਦੱਸਿਆ ਗਿਆ ਹੁੰਦਾ ਕਿ ਉਹ ਕਿਹੜੀ ਹਾਲਤ ਵਿੱਚ ਸੀ ਜਦੋਂ ਉਹਨੇ ਇਹ ਕੰਮ ਕੀਤਾ। ਇਹ ਜਨਰਲੀ ਇੱਕ ਟੈਕਨੀਕ ਵਰਤੀ ਜਾਂਦੀ ਆ ਜੱਜ ਨੂੰ ਇਨਫਲੂਐਂਸ ਕਰਨ ਦੇ ਲਈ, ਇਸ ਉਮੀਦ ਵਿੱਚ ਕਿ ਸਜ਼ਾ ਦੇਣ ਲੱਗੇ ਜੱਜ ਥੋੜ੍ਹੀ ਨਰਮੀ ਵਰਤੂਗਾ। ਤੇ ਮੈਂ ਇਹ ਨਹੀਂ ਕਹਿੰਦਾ ਕਿ ਇਹਨੂੰ ਮੈਂਟਲ ਹੈਲਥ ਇਸ਼ੂ ਨਹੀਂ ਹੋਣਗੇ, ਕਿਉਂਕਿ ਹਰ ਕ੍ਰਾਈਮ ਦੇ ਵਿੱਚ ਮੈਂਟਲ ਹੈਲਥ ਵਾਲਾ ਐਂਗਲ ਕਿਤੇ ਨਾ ਕਿਤੇ ਹੁੰਦਾ ਆ, ਪਰ ਮੈਂਟਲ ਹੈਲਥ ਇਸ਼ੂਜ਼ ਦਾ ਸਹਾਰਾ ਲੈ ਕੇ ਇੱਕ ਕਤਲ ਨੂੰ ਜਸਟੀਫਾਈ ਨਹੀਂ ਕੀਤਾ ਜਾ ਸਕਦਾ। ਜੱਜ ਨੇ ਇਸ ਕੇਸ ਵਿੱਚ ਸਜ਼ਾ ਦੇਣ ਲੱਗੇ ਇਹ ਗੱਲ ਮੈਂਸ਼ਨ ਕੀਤੀ ਕਿ ਪਰਮਿੰਦਰ ਸਿੰਘ ਨੇ ਕਿਸੇ ਵੀ ਸਟੇਜ ਦੇ ਉੱਤੇ ਆਪਣੇ ਵੱਲੋਂ ਕੀਤੇ ਇਸ ਅਪਰਾਧ ਲਈ ਨਾ ਹੀ ਨਿਕਿਤਾ ਚਾਵਲਾ ਦੀ ਫੈਮਿਲੀ ਤੋਂ ਮਾਫੀ ਮੰਗੀ ਤੇ ਨਾ ਹੀ ਕੋਈ ਪਛਤਾਵਾ ਸ਼ੋਅ ਕੀਤਾ। ਜੱਜ ਨੇ ਕਿਹਾ ਕਿ ਤੈਨੂੰ ਇੱਦਾਂ ਲੱਗਦਾ ਵਾ ਕਿ ਨਿਕਿਤਾ ਚਾਵਲਾ ਨੇ ਤੈਨੂੰ ਧੋਖਾ ਦਿੱਤਾ, ਪਰ ਤੂੰ ਜਿਸ ਇਨਸਾਨ ਨੂੰ ਕਤਲ ਕੀਤਾ ਵਾ ਉਹਦੇ ਕੋਲ ਹੱਕ ਹੀ ਤੇਰੇ ਨਾਲੋਂ ਅਲੱਗ ਹੋਣ ਦਾ, ਤੇ ਉਹਦਾ ਕਤਲ ਕਰਕੇ ਤੂੰ ਨਿਕਿਤਾ ਚਾਵਲਾ ਦਾ ਹੱਕ ਉਹਦੇ ਕੋਲੋਂ ਖੋਹ ਲਿਆ, ਜਿਸ ਕਰਕੇ ਜੱਜ ਨੇ ਪਰਮਿੰਦਰ ਸਿੰਘ ਨੂੰ 22 ਸਾਲ ਦੀ ਸਜ਼ਾ ਸੁਣਾਈ। 22 ਸਾਲ ਦੀ ਸਜ਼ਾ ਘੱਟ ਲੱਗ ਸਕਦੀ ਆ ਇੱਦਾਂ ਦੇ ਕੇਸ ਦੇ ਵਿੱਚ ਜਿੱਥੇ ਇੱਕ ਡੋਮੈਸਟਿਕ ਵਾਇਲੈਂਸ ਦੇ ਵਿੱਚ ਇੱਕ ਔਰਤ ਦਾ ਕਤਲ ਕਰ ਦਿੱਤਾ ਗਿਆ, ਪਰ ਅਨਫੋਰਚੂਨੇਟਲੀ ਆਸਟ੍ਰੇਲੀਅਨ ਜਸਟਿਸ ਸਿਸਟਮ ਹੱਲੇ ਵੀ ਜੇਲ੍ਹ ਨੂੰ ਇੱਕ ਸੁਧਾਰ ਕੇਂਦਰ ਵਾਂਗੂ ਵੇਖਦਾ ਵਾ, ਜਿੱਥੇ ਇਹ ਪ੍ਰਿਜ਼ਨਰਸ ਨੂੰ ਰੀਹੈਬਿਲਿਟੇਟ ਕਰਕੇ ਦੁਬਾਰਾ ਸੁਸਾਇਟੀ ਵਿੱਚ ਛੱਡੇ ਜਾਣ ਦੇ ਮਨਸੂਬੇ ਨਾਲ ਕੰਮ ਕਰਦੇ ਆ। ਤੇ ਆਪਾਂ ਕਈ ਕੇਸਾਂ ਵਿੱਚ ਵੇਖ ਚੁੱਕੇ ਹਾਂ ਕਿ ਕਈ ਖਤਰਨਾਕ ਅਪਰਾਧੀ ਲੰਮੀਆਂ ਸਜ਼ਾਵਾਂ ਕੱਟਣ ਤੋਂ ਬਾਅਦ ਬਾਹਰ ਆ ਜਾਂਦੇ ਆ। ਪਰਮਿੰਦਰ ਸਿੰਘ ਨੂੰ ਸਜ਼ਾ 22 ਸਾਲ ਦੀ ਦਿੱਤੀ ਗਈ, ਪਰ ਨਾਨ ਪੈਰੋਲ ਪੀਰੀਅਡ 17 ਸਾਲ ਦਾ ਹੀ, ਮਤਲਬ ਕਿ 17 ਸਾਲ ਬਾਅਦ ਉਹ ਐਲੀਜੀਬਲ ਹੋ ਜਾਣਾ ਵਾ ਜੇਲ੍ਹ ਤੋਂ ਬਾਹਰ ਆਉਣ ਦੇ ਲਈ। ਪਰ ਕਿਉਂਕਿ ਪਰਮਿੰਦਰ ਸਿੰਘ ਪਰਮਾਨੈਂਟ ਰੈਜ਼ੀਡੈਂਟ ਹੀ ਆਸਟ੍ਰੇਲੀਆ ਦਾ, ਇਹਨੂੰ ਸਜ਼ਾ ਪੂਰੀ ਹੋਣ ਤੋਂ ਬਾਅਦ ਇੰਡੀਆ ਡਿਪੋਰਟ ਕੀਤਾ ਜਾਊਗਾ। ਦੂਜੇ ਬੰਨੇ NIKita Chawla ਦੀ ਫੈਮਿਲੀ ਤੇ ਇਸ ਘਟਨਾ ਦਾ ਬਹੁਤ ਡੂੰਘਾ ਅਸਰ ਪਿਆ, ਕਿਉਂਕਿ NIKita Chawla ਆਪਣੀ ਫੈਮਿਲੀ ਲਈ ਇੱਕ ਤਰ੍ਹਾਂ ਦਾ ਸੈਂਟਰ ਹੀ, ਜਿਹਦੇ ਆਲੇ ਦੁਆਲੇ ਸਾਰੀ ਫੈਮਿਲੀ ਘੁੰਮਦੀ ਸੀ। ਇਸ ਕੇਸ ਵਿੱਚ NIKita Chawla ਦੀ ਫੈਮਿਲੀ ਨੂੰ ਮਿਲਾ ਕੇ ਟੋਟਲ 18 ਲੋਕਾਂ ਨੇ ਵਿਕਟਮ ਇੰਪੈਕਟ ਸਟੇਟਮੈਂਟਾਂ ਦਿੱਤੀਆਂ, ਜਿਨ੍ਹਾਂ ਵਿੱਚ ਸਭ ਨੇ ਆਪੋ ਆਪਣੇ ਦੁੱਖ ਦਾ ਇਜ਼ਹਾਰ ਕੀਤਾ ਤੇ ਦੱਸਿਆ ਕਿ ਇਸ ਘਟਨਾ ਨਾਲ ਉਹਨਾਂ ਦੇ ਜੀਵਨ ਤੇ ਕਿੰਨਾ ਡੂੰਘਾ ਅਸਰ ਪਿਆ। ਤੇ ਸਜ਼ਾ ਦੇਣ ਲੱਗੇ ਜੱਜ ਇਹਨਾਂ ਵਿਕਟਮ ਇੰਪੈਕਟ ਸਟੇਟਮੈਂਟਸ ਨੂੰ ਵੀ ਧਿਆਨ ਵਿੱਚ ਰੱਖਦਾ ਵਾ, ਪਰ ਇਸ ਕੇਸ ਵਿੱਚ ਦਿੱਤੀ ਗਈ ਸਜ਼ਾ ਆਸਟ੍ਰੇਲੀਆ ਦੇ ਹਿਸਾਬ ਦੇ ਨਾਲ ਵੀ ਘੱਟ ਜਾਪਦੀ ਆ। ਪਰਮਿੰਦਰ ਸਿੰਘ ਨੂੰ ਦਿੱਤੀ ਗਈ ਸਜ਼ਾ ਨੂੰ ਵਧਾਉਣ ਦੇ ਲਈ NIKita Chawla ਦਾ ਭਰਾ ਤਰੰਗ ਚਾਵਲਾ ਇੱਕ ਪਟੀਸ਼ਨ ਚਲਾਉਂਦਾ ਵਾ change.org ਉੱਤੇ, ਪਰ ਇਹ ਪਟੀਸ਼ਨ ਕਾਮਯਾਬ ਨਹੀਂ ਹੋਈ। ਇਸ ਘਟਨਾ ਨੇ ਤਰੰਗ ਚਾਵਲਾ ਦੀ ਜ਼ਿੰਦਗੀ ਨੂੰ ਵੀ ਇੱਕ ਨਵਾਂ ਮੋੜ ਦਿੱਤਾ ਤੇ ਅੱਜ ਉਹ ਆਸਟ੍ਰੇਲੀਆ ਦਾ ਇੱਕ ਮੰਨਿਆ ਪਰਮੰਨਿਆ ਐਕਟਿਵਿਸਟ ਆ, ਜੋ ਡੋਮੈਸਟਿਕ ਵਾਇਲੈਂਸ ਦੀਆਂ ਸ਼ਿਕਾਰ ਔਰਤਾਂ ਦੀ ਆਵਾਜ਼ ਚੁੱਕਦਾ ਆ। ਤੇ 2017 ਵਿੱਚ ਤਰੰਗ ਚਾਵਲਾ ਨੂੰ Young Australian of the Year the award ਵੀ ਦਿੱਤਾ ਗਿਆ। ਤੇ ਇਹ ਕਹਾਣੀ ਹੀ ਇੱਕ ਹੋਰ ਔਰਤ ਦੀ, ਜਿਹਨੂੰ ਉਹਦੇ ਘਰ ਵਾਲੇ ਵੱਲੋਂ ਡੋਮੈਸਟਿਕ ਵਾਇਲੈਂਸ ਦੇ ਚੱਲਦਿਆਂ ਕਤਲ ਕਰ ਦਿੱਤਾ ਗਿਆ। ਜੇ ਤੁਹਾਡੇ ਵਿੱਚੋਂ ਕੋਈ ਇਦਾਂ ਦੀ ਸਿਚੁਏਸ਼ਨ ਵਿੱਚ ਫਸਿਆ ਵਾ ਤੇ ਇਹ ਯਾਦ ਰੱਖੋ ਕਿ ਹੈਲਪ ਅਵੇਲੇਬਲ ਵਾ, ਪਰ ਪਹਿਲਾ ਸਟੈਪ ਤੁਹਾਨੂੰ ਚੁੱਕਣਾ ਪਊਗਾ। ਆਨਲਾਈਨ ਜਾ ਕੇ ਤੁਸੀਂ ਸਰਚ ਕਰੋ ਤੇ ਇਦਾਂ ਦੀਆਂ ਕਈ ਏਜੰਸੀਆਂ ਹੋਣਗੀਆਂ ਜੋ ਤੁਹਾਡੀ ਮਦਦ ਕਰ ਸਕਦੀਆਂ ਵਾ, ਤੇ ਇਹਨਾਂ ਵਿੱਚੋਂ ਆਲਮੋਸਟ ਸਾਰੀਆਂ ਹੀ ਫ੍ਰੀ ਕਾਉਂਸਲਿੰਗ ਦਿੰਦੀਆਂ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਮੈਸੇਜ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ। ਮੇਰੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤੇ ਮੈਂ ਇੱਕ ਨਵਾਂ YouTube channel ਬਣਾਇਆ ਵਾ, ਜਿੱਥੇ ਮੈਂ ਨਿਊਜ਼ ਐਨਾਲਿਸਿਸ ਤੇ ਵੀਡੀਓ ਪਾਇਆ ਕਰੂੰਗਾ, ਤੇ ਜੇ ਤੁਹਾਡਾ ਇੰਟਰਸਟ ਹੈਗਾ ਵਾ ਉਹਨਾਂ ਖਬਰਾਂ ਦੇ ਵਿੱਚ ਤੇ ਤੁਸੀਂ ਮੇਰਾ ਨਵਾਂ ਚੈਨਲ ਸਬਸਕ੍ਰਾਈਬ ਕਰ ਸਕਦੇ ਜੇ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।